ਪੰਜਾਬ ਦੇ ਵਿੱਚ ਵੀ ਹੁਣ online chalan ਦੀ ਸ਼ੁਰੂਆਤ ਹੋਣ ਵਾਲੀ ਹੈ। ਚੰਡੀਗੜ੍ਹ ਦੀ ਤਰਜ਼ ਤੇ ਜੇ ਹੁਣ ਤੁਸੀਂ ਪੰਜਾਬ ਐਂਟਰ ਹੋ ਰਹੇ ਹੋ ਤੇ ਛੱਬੀ ਜਨਵਰੀ ਤੋਂ ਹੁਣ ਜਿਹੜੀ ਤੀਜੀ ਅੱਖ ਹੈ, ਉਹ ਤੁਹਾਡੇ ਤੇ ਹੁਣ ਨਜ਼ਰ ਰੱਖਣ ਵਾਲੀ ਹੈ। ਇਸ ਕਰਕੇ ਬਹੁਤ ਹੀ ਸਾਵਧਾਨੀ ਦੇ ਨਾਲ ਲਗਾਤਾਰ traffic police ਵੱਲੋਂ ਵੀ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ, ਔਰ ਖਾਸ ਤੌਰ ਤੇ ਛੱਬੀ ਜਨਵਰੀ ਤੋਂ ਬਾਅਦ ਹੁਣ ਜਿਹੜੇ ਇੰਟੀਗ੍ਰੇਟਿਡ ਜਿਹੜੇ ਸਿਸਟਮ ਨੇ, ਕੈਮਰੇਜ਼ ਨੇ, ਉਹ ਹੁਣ ਉਹਨਾਂ ਦੀ ਸ਼ੁਰੂਆਤ ਹੋਏਗੀ ਤੇ ਜਿਹੜਾ ਵੀ ਵਾਇਓਲੇਸ਼ਨ ਕਰਦਾ ਉਹਦੇ ਘਰ ਤੱਕ ਚਲਾਨ ਪਹੁੰਚਣਗੇ। ਸਾਡੇ ਨਾਲ ਡਿਪਟੀ ਸੁਪਰਡੈਂਟੈਂਟ ਆਫ ਪੁਲਿਸ ਨੇ ਕਰਨੈਲ ਜੀ, ਕਿਉਂਕਿ ਕਈ ਵਾਰ ਲਗਾਤਾਰ ਜਿਹੜਾ ਹੈਗਾ ਲੋਕਾਂ ਨੂੰ ਅਵੇਅਰ ਕੀਤਾ ਜਾਂਦਾ ਸੀਗਾ, ਲੇਕਿਨ ਦੇਖਿਆ ਗਿਆ ਕਿ ਪੰਜਾਬ ਦੇ ਵਿੱਚ ਬੜਾ ਈਜ਼ੀ ਸੀਗਾ, ਚੰਡੀਗੜ੍ਹ 'ਚ ਕਾਫੀ ਜਿਹੜਾ ਹੈਗਾ ਬੜਾ ਸੀਰੀਅਸ ਹੋ ਕੇ ਲੋਕ ਗੱਡੀ ਚਲਾਉਂਦੇ ਸੀ, ਲੇਕਿਨ ਜਿੱਦਾਂ ਹੀ ਪੰਜਾਬ ਦੇ ਵਿੱਚ ਐਂਟਰ ਹੁੰਦੇ ਬੜਾ ਈਜ਼ੀ ਹੋ ਜਾਂਦਾ ਸੀਗਾ। ਲੇਕਿਨ ਹੁਣ ਪੰਜਾਬ ਦੇ ਵਿੱਚ ਵੀ ਸਖਤੀ ਹੋਣ ਵਾਲੀ ਹੈ। ਤੀਜੀ ਅੱਖ ਜਿਹੜੇ ਕੈਮਰੇਜ਼ ਨੇ, ਉਹਨਾਂ ਨੂੰ ਹੁਣ ਜਿਹੜਾ ਹੈਗਾ ਚਾਲੂ ਕੀਤਾ ਜਾ ਰਿਹਾ ਹੈ। ਕਿਹੜੇ ਕਿਹੜੇ ਪੁਆਇੰਟਸ ਤੇ ਜਿਹੜਾ ਹੈਗਾ ਉਹ ਨਜ਼ਰ ਰੱਖੀ ਹੋਈ ਹੈ ਤੇ ਕਿਸ ਤਰ੍ਹਾਂ ਲੋਕਾਂ ਨੂੰ ਅਵੇਅਰ ਕਰ?
ਅ, ਮਾਨਯੋਗ ਐਸਐਸਪੀ ਸਾਹਿਬ ਦੀਪਕ ਪਾਰਕ ਜੀ, ਜ਼ਿਲ੍ਹਾ ਮੋਹਾਲੀ, ਉਹਨਾਂ ਦੇ ਦਿਸ਼ਾ ਨਿਰਦੇਸ਼, ਜਿਹੜਾ ਕਿ ਅਕਸਰ ਵੈਸੇ ਅਸੀਂ ਟ੍ਰੈਫਿਕ ਤੇ ਅ, ਲੋਕਾਂ ਨੂੰ ਅਵੇਅਰ ਕਰਦੇ ਰਹਿੰਦੇ ਆ, ਜਿਵੇਂ ਕਿ ਸਕੂਲਾਂ ਵਿੱਚ, ਕਾਲਜਾਂ ਵਿੱਚ ਜਾ ਕੇ ਜਾਂ ਟਰੱਕ ਯੂਨੀਅਨ, ਟੈਂਪੂ ਯੂਨੀਅਨ 'ਚ ਜਾ ਕੇ, ਕਿ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਆ।
ਜੀ।
ਆ ਮੇਰੇ ਦੋਸਤ, ਮੈਂ ਆਪ ਦੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਲੋਕਾਂ ਨੂੰ ਕਿ ਬਹੁਤ ਸਾਰੇ ਲੋਕ ਤਾਂ ਐਂ ਸੋਚਦੇ ਆ ਵੀ ਸ਼ਾਇਦ ਪੁਲਿਸ ਦੇ ਡਰ ਤੋਂ ਕਰਨੀ ਆ। ਮੈਂ ਦੇਖਦਾ ਕਿ ਯਾਰ ਨਾ ਕੂਹਣੀ ਦੇ ਵਿੱਚ ਕਈਆਂ ਨੇ ਹੈਲਮਟ ਪਾਇਆ ਹੁੰਦਾ, ਜਦੋਂ ਕਿਤੇ ਨਾਕਾ ਲੱਗਿਆ ਹੋਵੇ ਉਦੋਂ ਉਹ ਸਿਰ ਤੇ ਰੱਖਦੇ ਆ।
ਬਿਲਕੁਲ ਬਿਲਕੁਲ
ਜਾਂ ਫਿਰ ਦੇਖੋ, ਇੰਨੇ ਪੁਲਿਸ ਮੁਲਾਜ਼ਮ ਨਹੀਂ ਹੋ ਸਕਦੇ ਹਰ ਹਰ ਇੱਕ ਰੈੱਡ ਲਾਈਟ ਤੇ ਖੜਾ ਹੋਵੇ, ਤਾਂ ਲੋਕ ਖੱਬਾ ਸੱਜਾ ਦੇਖ ਕੇ ਅਕਸਰ ਲੰਘਦੇ ਸੀ ਔਰ ਹਾਦਸੇ ਵੀ ਹੋ ਜਾਂਦੇ ਆ।
ਪੁਆਇੰਟ ਤੇ, ਬਿਲਕੁਲ ਹੂੰ ਬਿਲਕੁਲ
ਸੋ ਹੁਣ ਜਿਹੜਾ ਆ ਕਿ ਜੇ ਕੋਈ ਵੀ ਵਿਅਕਤੀ ਕਿਸੇ ਟਾਈਮ ਵੀ ਰੈੱਡ ਲਾਈਟ ਜੰਪ ਕਰੇਗਾ, ਉਹਦੇ ਘਰ ਹੀ ਚਲਾਨ ਆ ਜਾਇਆ ਕਰੇਗਾ। ਔਰ ਬਹੁਤ ਸਾਰੇ ਲੋਕ ਜਿਹੜੇ ਆ, ਜਿਵੇਂ ਜੈਬਰਾ ਕ੍ਰਾਸਿੰਗ ਹੋ ਗਈ, ਉਸ ਤੇ ਅੱਗੇ ਗੱਡੀ ਖੜੀ ਕਰ ਦੇਣੀ, ਉਸ ਤੇ ਵੀ ਉਸ ਦਾ ਚਲਾਨ ਆਇਆ ਕਰੇਗਾ।
ਜੀ,
ਕੋਈ ਰੋਂਗ ਸਾਈਡ ਕੱਟ ਮਾਰਦਾ, ਉਸ ਤੇ ਵੀ ਚਲਾਨ ਆਇਆ ਕਰੇਗਾ। ਸੋ ਮੈਂ ਇਹ ਅਪੀਲ ਕਰ ਰਿਹਾ ਕਿ ਸਾਨੂੰ ਸਾਰਿਆਂ ਨੂੰ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਇਸ ਕਰਕੇ ਨਹੀਂ ਕਿ ਚਲਾਨ ਕੱਟਣ ਕਰਕੇ, ਉਸ ਤੋਂ ਡਰ ਤੋਂ, ਆਪਣੀ ਸੇਫਟੀ ਲਈ।
ਸੇਫਟੀ ਲਈ, ਬਿਲਕੁਲ।
ਹਾਂ, ਮੈਂ ਬਹੁਤ ਸਾਰੇ ਇਹੋ ਜਿਹੇ ਹਾਦਸੇ ਦੇਖੇ ਆ ਜੇ ਛੋਟੀ ਜਿਹੀ ਗਲਤੀ ਦੇ ਕਾਰਨ ਆਪਣੀ ਜਾਨ ਵੀ ਵਿਅਕਤੀ ਗਵਾ ਬੈਠਦਾ, ਦੂਸਰੇ ਦੀ ਜਾਨ ਵੀ ਲੈ ਬੈਠਦਾ। ਸੋ ਡਰੰਕ ਕਰਕੇ ਡਰਾਈਵਿੰਗ ਕਰੇਗਾ, ਉਸ ਨੂੰ ਮਾਫ ਨਹੀਂ ਕੀਤਾ ਜਾਏਗਾ। ਤੁਸੀਂ ਰੋਜ਼ਾਨਾ ਦੇਖ ਰਹੇ ਅਸੀਂ ਵੱਖ-ਵੱਖ ਜਗ੍ਹਾ ਤੇ ਦੇਰ ਤੱਕ ਨਾਕੇ ਲਗਾ ਕੇ ਜੇ ਕੋਈ ਡਰੰਕ ਡਰਾਈਵਿੰਗ ਕਰ ਰਿਹਾ ਤਾਂ ਉਸ ਤੇ ਜਿਹੜਾ ਹੈਗਾ ਉਸ ਦਾ ਉਹਨੂੰ ਬਾਉਂਡ, ਉਹਦੀ ਗੱਡੀ ਬਾਉਂਡ ਕੀਤੀ ਜਾਂਦੀ।
ਕਰਨੈਲ ਜੀ, ਕਿੱਥੇ ਕਿੱਥੇ ਮੋਨੀਟਰਿੰਗ ਜਿਹੜੇ ਹੈਗੀ ਲਾਈ ਹੋਈ ਹੈ ਤੇ ਕਿੰਨੇ ਕੈਮਰੇ ਕਿਹੜੇ ਕਿਹੜੇ ਪੁਆਇੰਟ ਤੇ ਹੁਣ ਤੱਕ ਦੀ ਜਿਹੜਾ ਹੈਗਾ ਉਹ ਨਹੀਂ ਦੱਸੋਗੇ, ਲੇਕਿਨ ਦੂਜੀ ਗੱਲ ਜਿਹੜੇ ਜਿਹੜੇ ਵਾਇਓਲੇਸ਼ਨ ਨੇ, ਚੰਡੀਗੜ੍ਹ ਦੀ ਤਰਜ਼ ਤੇ ਹੀ ਸਾਰਾ ਜਿਹੜਾ ਹੈਗਾ ਹਾਈਟੈਕ ਕੈਮਰੇਜ਼ ਨੇ?
ਹਾਂ ਬਿਲਕੁਲ, ਹਾਈਟੈਕ ਜਿਹੜੇ ਕੈਮਰੇ ਲੱਗੇ ਹੋਏ ਆ। ਮੈਂ ਜਿਸ ਤਰ੍ਹਾਂ ਦੱਸਿਆ, ਕੋਈ ਮੋਬਾਈਲ ਫੋਨ ਦੀ ਵਰਤੋਂ ਕਰ ਰਿਹਾ ਕਾਰ ਦੇ ਵਿੱਚ ਬੈਠਾ, ਉਹ ਵੀ ਵਿੱਚ ਕੈਚ ਹੋ ਜਾਏਗਾ।
ਠੀਕ ਹੈ, ਓਕੇ,
ਉਹ ਵੀ ਐ ਨਹੀਂ ਹੈ ਵੀ ਮੈਂ ਮੋਬਾਈਲ ਫੋਨ ਦੀ ਵਰਤੋਂ ਕਰ ਰਿਹਾ, ਬਚ ਜਾਵਾਂਗਾ।
ਇਹ ਵੀ ਅ, ਕਰਨੈਲ ਜੀ, ਇਹ ਵੀ ਦੇਖਿਆ ਜਾਂਦਾ, ਜਿਹੜਾ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਲੋਕੀ ਪੁਲਿਸ ਦੇ ਡਰ ਤੋਂ ਚਲਾਨ ਤੋਂ ਬਚਣ ਲਈ ਕਰਦੇ ਹੈ, ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹਨਾਂ ਦੀ ਲਾਈਫ ਬੜੀ ਬਹੁਤ ਹੀ ਕੀਮਤੀ ਹੈ।
ਅ, ਦੇਖੋ, ਅ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ ਅਸੀਂ ਅਵੇਅਰ ਕਰਦੇ ਹਾਂ। ਮੈਨੂੰ ਇੱਕ ਦਿਨ ਅ, ਕਿਸੇ ਵਿਅਕਤੀ ਦਾ ਫੋਨ ਆਇਆ ਔਰ ਉਹ ਰੈੱਡ ਲਾਈਟ ਤੇ ਹੀ ਰੁਕਿਆ ਹੋਇਆ ਸੀ। ਉਹਨੇ ਦੱਸਿਆ ਕਿ ਮੇਰੇ ਪਿੱਛੋਂ ਆ ਕੇ ਗੱਡੀ ਨੇ ਹਿੱਟ ਕੀਤਾ, ਜੇ ਮੈਂ ਸੀਟ ਬੈਲਟ ਨਾ ਲਗਾਈ ਹੁੰਦੀ, ਹੋ ਸਕਦਾ ਮੇਰੇ ਧੌਣ ਦੇ ਮਣਕੇ ਟੁੱਟ ਜਾਂਦੇ, ਮੇਰੀ ਡੈਥ ਵੀ ਹੋ ਸਕਦੀ ਸੀ। ਵੀ ਮੇ- ਮੇਰੇ ਬੱਚੇ ਨੇ ਸਕੂਲ ਦੇ ਵਿੱਚ ਇਹ ਦੱਸਿਆ ਕਿ ਪਾਪਾ, ਜੇ ਸਾਨੂੰ ਸਕੂਲ 'ਤੇ ਅਵੇਅਰ ਕੀਤਾ, ਜੇ ਸੀਟ ਬੈਲਟ ਨਹੀਂ ਲਗਾਓਗੇ ਤੇ ਜਿਹੜੇ ਸੇਫਟੀ ਏਅਰ ਬੈਗ ਆ ਉਹ ਵੀ ਨਹੀਂ ਖੁੱਲਣਗੇ ਤੇ ਤੁਹਾਡੀ ਅ, ਤੁਸੀਂ ਕਿਸੇ ਟਾਈਮ ਵੀ ਅ, ਕੋਈ ਵੱਡਾ ਹਾਦਸਾ ਹੋ ਸਕਦਾ ਜਦੋਂ ਐਕਸੀਡੈਂਟ ਹੁੰਦਾ, ਜੇ ਸੀਟ ਬੈਲਟ ਲੱਗੀ ਹੋਵੇ ਬਚ ਸਕਦੇ ਹੋ। ਉਹ ਕਹਿੰਦੇ ਵੀ ਮੇਰੇ ਬੱਚੇ ਨੇ ਮੈਨੂੰ ਦੱਸਿਆ ਸੀ, ਸੋ ਮੈਂ ਉਹਦੇ ਕਰਕੇ ਅੱਜ ਬਚ ਗਿਆ। ਤਾਂ ਸੋ ਇਸ ਤਰ੍ਹਾਂ ਲੋਕੀ ਅਵੇਅਰ ਹੋ ਰਹੇ ਆ।
ਤੁਸੀਂ ਬੱਚਿਆਂ ਨੂੰ ਸਕੂਲਾਂ 'ਚ ਜਾ ਕੇ ਵੀ ਤੁਸੀਂ ਅਵੇਅਰ ਕਰ ਰਹੇ ਹੋ ਬੱਚਿਆਂ ਨੂੰ, ਖਾਸ ਤੌਰ ਤੇ ਯੰਗਸਟਰਸ ਨੂੰ, ਸਕੂਲ ਗੋਇੰਗ ਚਿਲਡਰਨਸ ਨੂੰ?
ਹਾਂ, ਬਿਲਕੁਲ ਬਿਲਕੁਲ। ਅਸੀਂ ਜਿਵੇਂ ਸਕੂਲਾਂ ਵਿੱਚ, ਕਾਲਜਾਂ ਵਿੱਚ ਜਾ ਕੇ ਇਹ ਬੱਚਿਆਂ ਨੂੰ ਅਵੇਅਰ ਕਰ ਰਹੇ ਹਾਂ ਔਰ ਉਹਨਾਂ ਨੂੰ ਇਹ ਵੀ ਦੱਸ ਰਹੇ ਹਾਂ ਵੀ ਵੀਹ ਸੌ ਉੱਨੀ ਦੇ ਵਿੱਚ ਜਿਹੜੀ ਵਹੀਕਲ ਐਕਟ 'ਚ ਸੋਧ ਕੀਤੀ ਗਈ ਆ, ਜੇ ਕੋਈ ਅੰਡਰ ਏਜ ਬੱਚਾ ਫੜਿਆ ਗਿਆ ਤਾਂ ਉਸ ਦੇ ਲਈ ਉਸ ਨੂੰ, ਉਸ ਦੇ ਪੇਰੈਂਟਸ ਨੂੰ ਤਿੰਨ ਸਾਲ ਤੱਕ ਦੀ ਕੈਦ ਪਲੱਸ ਪੱਚੀ ਹਜ਼ਾਰ ਰੁਪਏ ਜੁਰਮਾਨਾ ਹੋ ਸਕਦਾ। ਔਰ ਇਸ ਤੋਂ ਇਲਾਵਾ ਜੇ ਪੇਰੈਂਟਸ ਨੇ ਨਹੀਂ ਦਿੱਤਾ ਮੋਟਰਸਾਈਕਲ, ਕਿਸੇ ਹੋਰ ਵਿਅਕਤੀ ਨੇ ਦੇ ਦਿੱਤਾ, ਉਸ ਤੇ ਵੀ ਸੇਮ ਕਾਰਵਾਈ ਸੇਮ ਕਾਰਵਾਈ।
ਉਹਦੇ ਤੇ ਵੀ ਕਾਰਵਾਈ ਹੋ ਸਕਦੀ ਹੈ। ਠੀਕ ਹੈ, ਤੇ ਬਿਲਕੁਲ ਜਿੱਦਾਂ ਸਰ ਨੇ ਦੱਸਿਆ ਕਿ ਲਗਾਤਾਰ ਇਹਦੇ ਵਿੱਚ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ। ਮਕਸਦ ਇਹੀ ਹੈ ਕਿ ਕਿਸੇ ਵੀ ਤਰ੍ਹਾਂ ਕੋਈ ਅ, ਜਿਹੜਾ ਹੈਗਾ ਵਾਇਓਲੇਸ਼ਨ ਨਾ ਕਰੇ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਹਾਦਸਾ ਨਾ ਹੋਵੇ, ਕਿਉਂਕਿ ਪਿਛਲੇ ਜੇ ਆਂਕੜੇ ਅਸੀਂ ਦੇਖੀਏ ਤਾਂ ਬੜੇ ਹੈਰਾਨ ਕਰ ਦੇਣ ਵਾਲੇ ਸੀ। ਹਾਲਾਂਕਿ punjab police ਵੱਲੋਂ ਲਗਾਤਾਰ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਤੇ ਹੁਣ ਮੋਹਾਲੀ ਦੇ ਵਿੱਚ ਕੈਮਰੇ ਜਿਹੜੇ ਹੈ ਉਹ ਹੁਣ ਸ਼ੁਰੂ ਹੋਣ ਵਾਲੇ ਹੈ।